ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਪਿੰਡ ਬੱਡੋ, ਜਿਹੜਾ ਰਹੱਲੀ ਨੂੰ ਰੋਡ ਜਾਂਦਾ ਵਾ। ਇਹ ਬੱਡੋਂ ਦਾ ਤੇ ਰਹੱਲੀ ਦਾ ਲਿੰਕ ਆਪਸ ਵਿੱਚ ਟੁੱਟ ਗਿਆ ਵਾ ਕਈ ਦਿਨਾਂ ਤੋਂ, ਕਿ ਆਹ ਸੜਕ ਦੇ ਵਿੱਚ ਪਾੜ ਪੈ ਗਿਆ ਵਾ, ਕਿ ਆਹ ਮੁੰਡੇ ਨੌਜਵਾਨ ਹੁਣ ਲੰਘੇ ਆ ਮੋਟਰਸਾਈਕਲ ਨੂੰ ਬੜਾ ਔਖੇ ਹੋ ਕੇ ਲੰਘੇ। ਮੈਂ ਦੇਖਿਆ ਸਾਹ ਨਾਲ ਸਾਹ ਨਹੀਂ ਨਾ ਰਲਦਾ। ਆਓ ਤੁਹਾਨੂੰ ਮੈਂ ਤਸਵੀਰਾਂ ਪਾਣੀ ਦੀਆਂ ਵੀ ਦਿਖਾ ਦਿਆਂ ਜੀ। ਆਹ ਗੱਡੀ ਆ ਰਹੀ ਹੈ ਜੀ, ਗੱਡੀ ਨੇ ਹੁਣ ਲੰਘਣਾ ਕਿੱਥੇ ਦੀ ਆ? ਆਹ ਤਾਂ ਮੂਹਰੇ ਪਾੜ ਪੈ ਗਿਆ ਵਾ। ਗੱਡੀ ਕਿੱਥੇ ਲੰਘੇ? ਪਾਣੀ ਦੇਖੋ ਤਾਂ ਕਿੱਦਾਂ ਸੜਕ ਦੇ ਆਲੇ ਦੁਆਲੇ ਖੜਾ ਵਾ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਕੀ ਨਾਂ ਜੀ ਆਪਣਾ?
ਮੇਰਾ ਨਾਂ ਜੱਸੀ ਹੈ ਜੀ।
ਇਹ ਕਿਹੜਾ ਪਿੰਡ ਵਾ?
ਸਾਡਾ ਚੱਕ ਕਟਾਰੂ ਹੈ ਜੀ।
ਅੱਛਾ, ਤੁਹਾਡਾ ਕੀ ਨਾਂ ਜੀ?
ਮੇਰਾ ਨਾਂ ਜੱਸੀ।
ਜੱਸੀ ਗੋਤ ਲੱਗਦਾ ਮੈਨੂੰ।
ਨਹੀਂ, ਨਹੀਂ।
ਹਾਂਜੀ।
ਇਹ ਗੋਤ ਮੁੰਡੇ ਦਾ, ਨਾਂ ਮੇਰਾ ਜੱਸੀ ਹੈ।
ਅੱਛਾ ਜੀ।
ਹਾਂਜੀ।
ਕਿ ਆਹ ਤੁਸੀਂ ਮੋਟਰਸਾਈਕਲ ਬੜੇ ਮੈਂ ਦੇਖਿਆ ਕਿ ਔਖੇ ਹੋ ਕੇ ਲੰਘਾਉਂਦੇ ਸੀਗੇ।
ਪਾਣੀ ਬਹੁਤ ਹੈ ਜੀ, ਆਹ ਸੜਕ ਦੇਖੋ ਸਾਰੀ ਟੁੱਟੀ ਪਈ ਆ ਆਹ।
ਇਹ ਕੀ ਜੀ ਸਰਕਾਰ ਤੋਂ ਮੰਗ ਕਰਦੇ ਆ?
ਸਰਕਾਰ ਤੋਂ ਮੰਗ ਤੁਹਾਨੂੰ ਪਤਾ ਹੀ ਹੈ ਜੀ, ਸਰਕਾਰ ਹੁਣ ਸੜਕ ਬਣਾਵੇ ਇਹ ਜਲਦੀ ਜਲਦੀ।
ਹਾਂਜੀ, ਲੋਕਾਂ ਦੇ ਜਿੱਦਾਂ ਤੁਸੀਂ ਤੰਗ ਹੋ ਕੇ ਲੰਘੇ, ਇੱਦਾਂ ਹੋਰ ਵੀ ਲੋਕ ਤੰਗ ਹੋ ਕੇ ਲੰਘਦੇ ਆ ਕਿ ਇੱਥੇ ਲੰਘ ਤਾਂ ਹੋ ਹੀ ਨਹੀਂ ਸਕਦਾ ਜੀ।
ਨਹੀਂ, ਨਹੀਂ ਜੀ।
ਧੰਨਵਾਦ ਜੀ।
ਓਕੇ ਜੀ, ਓਕੇ, thank you.
ਆਹ ਦੇਖੋ ਜੀ, ਇਹ ਮੋਟਰਸਾਈਕਲ ਕਿੱਦਾਂ ਲੰਘੂਗਾ? ਆਹ ਸੜਕ ਤੋਂ 2.5-3 ਫੁੱਟ ਆਹ ਵੱਟ ਲੱਗੀ ਓ ਆ। ਉਧਰ ਆਹ ਦੇਖੋ ਕਿ ਮੋਟਰਸਾਈਕਲ ਕਿੱਦਾਂ ਲੰਘ ਜੂ। ਉਹ ਗੱਡੀ ਤੁਹਾਨੂੰ ਮੈਂ ਦਿਖਾ ਲਈ ਆ ਕਿ ਮੁੜ ਗਈ ਆ। ਉਹ ਵੱਟ ਕਿੱਡੀ ਆ। ਹੁਣ ਜੇ ਕੋਈ ਜ਼ੋਰ ਵਾਲੇ ਹੋਣਗੇ ਮੁੰਡੇ ਤੇ ਇੱਥੇ ਦੀ ਕਿਤੇ ਔਖਾ ਸੌਖਾ ਨਿਕਲ ਜਾਊਗਾ। ਜੇ ਲੰਘਾਉਂਦੇ ਤੇ ਫਿਰ ਸਟਾਰਟ ਨਹੀਂ ਹੁੰਦਾ, ਜੇ ਚੱਕਦੇ ਤਾਂ ਚੱਕ ਕੇ ਤੁਰ ਨਹੀਂ ਹੁੰਦਾ। ਇਹ ਬੱਡੋਂ ਰਹੱਲੀ ਦਾ ਆਪਸ ਵਿੱਚ ਹੀ ਲਿੰਕ ਜਿਹਾ ਟੁੱਟ ਗਿਆ, ਸੰਪਰਕ ਟੁੱਟੇ ਨੂੰ ਅੱਜ ਹਫ਼ਤਾ ਕੁ ਦੇ ਕਰੀਬ ਹੋ ਗਿਆ, 3 ਦਿਨ ਤਾਂ ਮੀਂਹ ਹਟੇ ਨੂੰ ਹੋ ਗਿਆ ਜੀ, ਕਿ ਪਹਿਲੇ ਮੀਂਹਾਂ ਦੇ ਨਾਲ ਵਾ। ਇਹ ਸਰਕਾਰ ਨੂੰ ਵੀ ਜਲਦੀ ਜਲਦੀ ਧਿਆਨ ਦੇਣਾ ਚਾਹੀਦਾ। ਇਹ ਰਹੱਲੀ ਤੇ ਭਾਮ ਤੱਕ ਇੱਧਰ ਨੂੰ ਜਨਤਾ ਦਾ ਰਾਹ ਹੈ, ਕੋਟ ਫਤੂਹੀ ਨੂੰ ਇੱਥੇ ਆਮ ਲੋਕ ਜਾਂਦੇ ਆ। ਸੋ ਮੈਂ ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ ਕੋਟ ਫਤੂਹੀ ਜੀ। ਮੇਰਾ ਕੰਟੈਕਟ ਨੰਬਰ ਹੈਗਾ 9855719816, 98557 19816, ਕੋਟ ਫਤੂਹੀ ਜੀ। ਕੀ ਨਾਂ ਆਪਣਾ?
ਫਤਿਹ ਮੁਹੰਮਦ।
ਹਾਂਜੀ?
ਫਤਿਹ ਮੁਹੰਮਦ।
ਇਹ ਤੇ ਤੁਹਾਨੂੰ ਹੁਣ ਤਿੰਨਾਂ ਬੰਦਿਆਂ ਨੇ ਵਿੱਚੋਂ ਕੱਢਿਆ, ਕੀ ਸਰਕਾਰ ਤੋਂ ਮੰਗ ਕਰਦੇ ਆ?
ਅਸੀਂ ਤਾਂ ਇਹ ਵਧੀਆ ਹੋਣਾ ਚਾਹੀਦਾ, ਸਰਕਾਰ ਫਿਰ ਪਾਣੀ ਦਾ ਨਿਕਾਸ ਕੱਢੇ।
ਹਾਂਜੀ। ਕਿੰਨੇ ਕੁ ਦਿਨ ਹੋ ਗਏ ਇਹਨੂੰ ਟੁੱਟੇ ਨੂੰ?
ਇਹ ਤਾਂ ਕਾਫੀ ਦਿਨ, ਮੈਂ ਅੱਜ ਹੀ ਆਇਆ ਇੱਧਰ, ਮੈਂ ਹੁਸ਼ਿਆਰਪੁਰੋਂ ਆਇਆ।
ਠੀਕ ਹੈ, ਠੀਕ ਹੈ ਜੀ, thank you, thank you. ਆਹ ਦੇਖੋ ਬੱਚੇ ਵੀ ਲੰਘਦੇ ਆ ਪਾਣੀ ਦੇ ਵਿੱਚ ਹੀ, ਕੱਲੇ ਕੱਲੇ ਡਰਦੇ ਡਰਦੇ ਲੰਘਦੇ ਆ, ਕਿਤੇ ਹੜ੍ਹੇ ਨਾ ਜਾਈਏ। ਹਾਂਜੀ।